ਬਾਬਾ ਨਾਨਕ ਦੇ ਪਿੰਡ ਸ਼ਿਕਾਰ ਪਹੁੰਚੇ ਹਾਂ, ਜਿੱਥੇ ਕਿ ਆਮ ਆਦਮੀ ਪਾਰਟੀ ਦੇ ਬੂਥ ਉੱਪਰ ਆਮ ਆਦਮੀ ਪਾਰਟੀ ਦੇ ਵਰਕਰ ਤੇ ਆਗੂ ਬੈਠੇ ਨੇ। ਵੋਟਰ ਲਿਸਟਾਂ ਜਿਹੜੀਆਂ ਉਹਨਾਂ ਦੇ ਕੋਲ ਨੇ। ਗੱਲਬਾਤ ਕਰਦੇ ਆ ਅੱਜ ਕਿਸ ਤਰ੍ਹਾਂ ਦਾ ਰੁਝਾਨ ਰਿਹਾ, ਕਿੰਨੇ ਕੁ ਪਰਸੈਂਟ ਵੋਟ ਜਿਹੜੀ ਪੋਲ ਹੋ ਚੁੱਕੀ ਆ। ਹਾਂਜੀ, ਕੀ ਨਾਂ ਜੀ ਆਪਣਾ?
ਮੇਰਾ ਜੀ ਜਸਪਾਲ ਸਿੰਘ।
ਜਸਪਾਲ ਸਿੰਘ ਜੀ, ਕਿੰਨੇ ਕੁ ਪਰਸੈਂਟ ਵੋਟ ਜਿਹੜੀ ਆ ਹੁਣ ਤੱਕ ਪੋਲ ਹੋ ਗਈ?
ਜੀ ਸਰ, ਸਾਡੇ ਇੱਥੇ ਕੋਈ 50-60 ਦੇ ਲਾਗੇ ਪਹੁੰਚ ਗਈ ਆ ਪੋਲਿੰਗ, ਬੜੀ ਵਧੀਆ ਹੋਈ ਆ।
ਸ਼ਿਕਾਰ ਦੀਆਂ ਕਿੰਨੀਆਂ ਕੁ ਵੋਟਾਂ ਇੱਥੇ?
ਸਾਡੇ ਇੱਥੇ 3000 ਤੋਂ ਉੱਤੇ ਆ ਵੋਟ।
ਅੱਛਾ, ਕਾਫੀ ਵੱਡਾ ਪਿੰਡ।
ਹਾਂਜੀ ਹਾਂਜੀ, 3200 ਵੋਟ ਆ ਸਾਡੇ ਪਿੰਡ ਦੀ, ਜਿਹਦੇ ਚੋਂ 2000 ਲਗਭਗ ਵਧੀਆ, 2-2500 ਵਧੀਆ ਹੋ ਗਈ ਪੋਲਿੰਗ।
ਇਹ ਕਿਸ ਤਰ੍ਹਾਂ ਦਾ ਰੁਝਾਨ ਲੱਗ ਰਿਹਾ, ਕਿਸ ਤਰ੍ਹਾਂ ਦਾ ਮਾਹੌਲ ਆ?
ਬੜਾ ਸੋਹਣਾ, ਬੜਾ ਸਾਡੇ ਪਿੰਡ ਮਤਲਬ ਵਧੀਆ ਰਹਿੰਦਾ ਹਮੇਸ਼ਾ ਹੀ, ਮਤਲਬ ਐਰਕਾਂ ਵੀ ਬੜਾ ਵਧੀਆ ਰਿਹਾ ਵਾ। ਦੋਵਾਂ ਪਾਰਟੀਆਂ ਜ਼ੋਰ ਵਾ ਤੇ ਚਲੋ ਇਹ ਆ ਵੀ ਸਾਡੀ ਪਾਰਟੀ ਕਾਫੀ ਵਧੀਆ ਲੀਡਿੰਗ ਕਰ ਰਹੀ ਹੈ।
ਅੱਛਾ, ਇਹ ਵੀ ਜਿੱਤ ਰਹੇ?
ਹਾਂਜੀ ਹਾਂਜੀ।
ਚਲੋ, ਉਹ ਆਪਾਂ ਦਾਅਵਾ ਤੇ ਸਾਰੇ ਕਰਦੇ ਆ, 23 ਨੂੰ ਪਤਾ ਲੱਗੇਗਾ, ਕਿਉਂਕਿ ਹੁਣ ਤੇ ਲਿਸਟਾਂ ਜਿਹੜੀ ਮਸ਼ੀਨ ਆ ਸਾਰਾ ਦੱਸ ਦਿੰਦੀ ਆ ਵੀ ਕਿਹੜੇ ਪਿੰਡੋਂ ਕਿੰਨੀਆਂ ਵੋਟਾਂ ਪਈਆਂ।
ਹਾਂਜੀ ਹਾਂਜੀ, ਅਸੀਂ ਆਪਣੇ ਪਿੰਡ ਦਾ ਹੀ ਦੱਸ ਸਕਦੇ ਹਾਂ।
ਅਕਾਲੀ ਦਲ ਵਾਲੇ ਵਰਕਰ ਵੀ ਬੈਠੇ ਆ ਨਾਲ?
ਨਹੀਂ, ਸਾਡੇ ਮਤਲਬ ਹੈ ਨਹੀਂ ਕੁਝ, ਕੁਝ ਅਕਾਲੀ ਵਾਲੇ ਹੈ ਨੇ ਨਾਲ।
ਨਹੀਂ, ਨਾਲ ਚਲੋ ਸਪੋਰਟ ਤੇ ਹੈਗੀ, ਮੈਂ ਬੂਥ ਤੇ ਵੀ ਬੈਠੇ ਆ।
ਹਾਂਜੀ, ਬੈਠੇ ਬਿਲਕੁਲ।
ਕਿਹੜੇ ਵੀਰ ਆ ਅਕਾਲੀ ਬੈਠੇ ਤੇ? ਅੱਛਾ, ਬੈਠੇ ਸੀ, ਚਲੇ ਗਏ ਆ। ਹਾਂਜੀ, ਕਿਸ ਤਰ੍ਹਾਂ ਦਾ ਲੱਗ ਰਿਹਾ? ਕੀ ਨਾਂ ਜੀ?
ਜਗਜੀਤ ਸਿੰਘ ਜੀ।
ਜਗਜੀਤ ਸਿੰਘ ਜੀ, ਕਿਸ ਤਰ੍ਹਾਂ ਫਿਰ?
ਬਹੁਤ ਵਧੀਆ, ਬਹੁਤ ਵਧੀਆ।
ਬਾਜੀ ਮਾਰੋਗੇ?
ਮਾਰਾਂਗੇ ਜੀ, ਮਾਰਾਂਗੇ।
ਹਾਂਜੀ ਵੀਰ ਜੀ, ਕੀ ਨਾਂ?
ਦਲਜੀਤ ਸਿੰਘ ਜੀ।
ਦਲਜੀਤ ਸਿੰਘ ਜੀ, ਫਿਰ ਲੱਗਦਾ ਵੀ ਇਸ ਵਾਰ ਫਿਰ ਹੋਵੇਗੀ ਵੀ ਜਿੱਤ?
ਹਾਂਜੀ, ਬਿਲਕੁਲ ਜੀ, ਬਿਲਕੁਲ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਹਾਂ, ਹੈਗੀ ਵੋਟ ਬਣੀ ਆ ਕਿ ਵੈਸੇ ਇੰਜੋਏ ਕਰਨਾ ਹੈ?
ਹਾਂਜੀ, ਵਰਕਰ ਆ ਜੀ, ਕੰਮ ਕਰਦੇ ਇੱਥੇ ਆਪਣੀ ਗਲੀ ਵਾਲੀ, ਸਾਰੇ ਇੱਥੇ ਆਮ ਆਦਮੀ ਨੂੰ ਸਪੋਰਟ ਕਰਨੇ ਆ ਜੀ। ਜਿੱਤਾਂ ਮਾਰਾਂਗੇ ਯਾਰ ਕੀ।
ਚੱਲ।
ਜ਼ਰੂਰ ਜ਼ਰੂਰ ਜੀ, ਜਿੱਤੀ ਤੇ ਵੀ ਜਿੱਤਾਂਗੇ।
ਅੱਛਾ, ਇਹ ਵੋਟਾਂ ਨਾਲ ਜਿੱਤੀ ਸੀ ਕਿ ਸਰਬਸੰਮਤੀ ਹੋਈ ਸੀ?
ਵੋਟਾਂ ਨੇ ਜਿੱਤੀ ਜੀ।
ਵੋਟਾਂ ਨਾਲ?
ਹਾਂਜੀ।
ਕਾਂਗਰਸ ਹਾਰ ਗਈ ਸੀ?
ਹਾਂਜੀ।
ਪਿੰਡ ਸ਼ਿਕਾਰ 'ਚ ਆਪਾਂ ਮੌਜੂਦ ਹਾਂ, ਜਿੱਥੇ ਕਿ ਨਜ਼ਦੀਕ ਹੀ ਆਮ ਆਦਮੀ ਪਾਰਟੀ ਤੇ ਅਕਾਲੀ ਦਲ ਦਾ ਜੋ ਸਾਂਝਾ ਬੂਥ ਲੱਗਾ, ਉਸ ਦੇ ਨਾਲ ਹੀ ਕਾਂਗਰਸ ਦਾ ਇੱਥੇ ਬੂਥ ਹੈ, ਜਿੱਥੇ ਕਿ ਕਾਂਗਰਸ ਦੇ ਆਗੂ ਅਤੇ ਵਰਕਰ ਜਿਹੜੇ ਨੇ ਆਪਣੇ ਬੂਥ ਉੱਪਰ ਬੈਠੇ ਕਾਂਗਰਸ ਨੂੰ ਸਪੋਰਟ ਕਰ ਰਹੇ ਆ। ਉਹਨਾਂ ਵੱਲੋਂ ਲਿਸਟਾਂ ਵੀ ਚੈੱਕ ਕੀਤੀਆਂ ਜਾ ਰਹੀਆਂ, ਘਰਾਂ ਚੋਂ ਕੱਢ ਕੱਢ ਵੀ ਵੋਟਰਾਂ ਨੂੰ ਲਿਆਂਦਾ ਜਾ ਰਿਹਾ ਤੇ ਇੱਥੇ ਹੁਣ ਚਾਹ ਪਾਣੀ ਵੀ ਜਿਹੜਾ ਉਹ ਚੱਲ ਰਿਹਾ, ਸਮੋਸੇ ਖਾਧੇ ਜਾ ਰਹੇ ਨੇ, ਚਾਹ ਪੀਤੀ ਜਾ ਰਹੀ ਹੈ। ਗੱਲਬਾਤ ਕਰਦੇ ਆ ਕਿ ਅੱਜ ਦਾ ਜਿਹੜਾ 3 ਕੁ ਵਜੇ ਦਾ ਸਮਾਂ ਹੈ ਤੇ ਕਿੰਨੀ ਕੁ ਪਰਸੈਂਟ ਵੋਟ ਪੋਲ ਹੋ ਗਈ। ਹਾਂਜੀ, ਇਹ ਕਿੰਨੀ ਹੈ ਪਿੰਡ ਦੀ ਵੋਟ ਜੀ? ਕੀ ਨਾਂ ਕੀ ਹੈ ਆਪਣਾ ਜੀ?
ਮੇਰਾ ਨਾਮ ਮਨਮੋਹਨ ਸਿੰਘ, ਸਾਬਕਾ ਸਰਪੰਚ ਸ਼ਿਕਾਰ ਮਾਛੀਆਂ।
ਔਰ ਵੋਟ ਜਿਹੜੀ ਸਾਡੀ 2508 ਵੋਟਾਂ ਜੀ।
ਅੱਛਾ, ਪਿੰਡ ਦੀਆਂ 2500।
ਪਿੰਡ ਦੀਆਂ 2508 ਵੋਟਾਂ, ਉਹਦੇ ਵਿੱਚੋਂ ਸਾਡੀ ਪੋਲ 1200 ਵੋਟ ਪੋਲ ਹੋ ਗਈ ਆ। ਮਤਲਬ ਕਿ ਲਾ ਲਓ ਤੁਸੀਂ 40 50% ਹੋ ਗਈ ਵੋਟ ਤੇ ਤਕਰੀਬਨ ਹੋਰ 100 150 ਵੋਟ ਪੈ ਜਾਏਗੀ ਹੋਰ।
ਹੁਣ ਤੱਕ ਜਿੰਨੀ ਕੁ ਵੋਟ ਪੋਲ ਹੋਈ, ਉਸ ਵਿੱਚ ਕਿਹਦਾ ਰੁਝਾਨ ਲੱਗਿਆ ਪਿੰਡ ਸ਼ਿਕਾਰ ਚ?
ਰੁਝਾਨ ਤੇ ਪਿੰਡ ਸ਼ਿਕਾਰ ਦਾ ਰੁਝਾਨ ਜ਼ਿਆਦਾ ਕਾਂਗਰਸ ਵਿੱਚ ਆ, ਕਿਉਂਕਿ ਲਾਗੇ ਹੋਣ ਕਰਕੇ ਸਾਡੇ ਕੈਂਡੀਡੇਟ ਜ਼ਿਆਦਾ ਅਸੀਂ ਕਾਂਗਰਸੀ ਆ, ਇਸ ਕਰਕੇ ਕਾਂਗਰਸ ਦਾ ਰੁਝਾਨ ਜ਼ਿਆਦਾ ਜੀ।
ਮਨਮੋਹਨ ਸਿੰਘ ਜੀ, ਉਹ ਅਸੀਂ ਉਹ ਦੂਸਰੇ ਬੂਥ ਤੇ ਵੀ ਗਏ ਸੀ, ਉਹ ਕਹਿ ਰਹੇ ਸੀ ਵੀ ਅਸੀਂ ਜਿਹੜੀ ਸਰਪੰਚੀ ਦੀ ਹਾਲੀ ਮਹੀਨਾ ਪਹਿਲਾਂ ਇਲੈਕਸ਼ਨ ਲੰਘੀ, ਅਸੀਂ ਕਾਂਗਰਸ ਨੂੰ ਹਰਾ ਕੇ ਤੇ ਇੱਥੇ ਸਰਪੰਚ ਆਮ ਆਦਮੀ ਦਾ ਬਣਾਇਆ ਜੀ।
ਵੇਖੋ, ਸਰਕਾਰਾਂ ਦੀਆਂ ਜਿਹੜੀਆਂ ਹੁੰਦੀਆਂ ਸਰਪੰਚੀ, ਉਹ ਸਰਕਾਰਾਂ ਦੀਆਂ ਹੁੰਦੀਆਂ ਨੇ, ਉਹ ਕੋਈ ਇਹਦੇ ਵਿੱਚ ਨਹੀਂ ਹੁੰਦਾ। ਸਰਪੰਚੀ ਦਾ ਅਲੱਗ ਕੰਮ ਹੁੰਦਾ, ਇਹ ਸਰਕਾਰ ਦਾ ਵੱਖਰਾ ਹੁੰਦਾ ਜੀ। ਇਸ ਕਰਕੇ ਉਹ ਇਹ ਨਹੀਂ ਅੰਦਾਜ਼ਾ ਲਾ ਸਕਦੇ ਜੀ। ਉਹ ਵੇਖੋ, ਮਤਲਬ ਕਿ ਅਸੀਂ ਕਾਂਗਰਸ ਦਾ ਜ਼ਿਆਦਾ ਜ਼ੋਰ ਹੈ ਜੀ ਸਾਡੇ ਪਿੰਡ 'ਚ। ਸਰਪੰਚ ਅਕਾਲੀ ਦਲ ਦਾ ਹੀ ਆ 10, ਮੈਂ ਹੁਣ ਹੀ ਕਾਂਗਰਸ ਜੁਆਇਨ ਕੀਤੀ ਹੈ ਜੀ।
ਇਹ ਕਿੰਨਾ ਚਿਰ ਹੋ ਗਿਆ ਜੀ?
ਆ ਸਿਰਫ 5 ਦਿਨ ਹੋਏ ਜੀ।
ਅੱਛਾ, ਤੁਸੀਂ ਸਾਬਕਾ ਸਰਪੰਚ ਸੀਗੇ ਅਕਾਲੀ ਦਲ ਦੇ।
ਅਕਾਲੀ ਦਲ ਦੇ 10 ਸਾਲ ਰਿਹਾ, ਮੈਂ 10 ਸਾਲ ਰਿਹਾ ਜੀ ਸਰਪੰਚ ਅਕਾਲੀ ਦਲ ਦੇ।
ਲਓ ਜੀ, ਇਹ ਸਰਦਾਰ ਮਨਮੋਹਨ ਸਿੰਘ ਜਿਹੜੇ ਸਾਬਕਾ ਸਰਪੰਚ ਸੀ, ਇਹਨਾਂ ਦਾ ਕਹਿਣਾ ਹੈ ਕਿ ਉਹ ਪਹਿਲਾਂ ਅਕਾਲੀ ਦਲ ਦੇ ਸਾਬਕਾ ਸਰਪੰਚ ਰਹੇ ਨੇ ਤੇ ਹੁਣ 5 ਦਿਨ ਪਹਿਲਾਂ ਹੀ ਅਕਾਲੀ ਦਲ ਛੱਡ ਕੇ ਕਾਂਗਰਸ ਜੁਆਇਨ ਕੀਤੀ ਆ। ਯਾਨੀ ਕਿ ਫਿਰ ਇਹ ਆਪਾਂ ਕਹਿ ਸਕਦੇ ਹਾਂ ਵੀ ਇੱਧਰ ਵੀ ਅਕਾਲੀ ਦਲ ਬੈਠਾ ਵਾ ਤੇ ਉੱਧਰ ਵੀ ਨਾਲ ਆਮ ਆਦਮੀ ਦੇ ਅਕਾਲੀ ਦਲ ਬੈਠਾ। ਚਲੋ, ਆਪਾਂ ਤੇ ਗੱਲ ਕਰ ਰਹੇ ਹਾਂ ਵੀ ਇਸ ਵੇਲੇ ਚੜ੍ਹਤ ਕਿਸ ਦੀ ਆ?
ਚੜ੍ਹਤ ਸਾਨੂੰ ਕਾਂਗਰਸ ਦੀ ਹੈ ਜੀ।
ਤੁਸੀਂ ਕਿੰਨੇ ਸਾਥੀ ਨਾਲ ਲੈ ਕੇ ਆਏ ਜੀ ਆਪ?
ਮੈਂ ਤੇ ਸਾਰਾ ਪਿੰਡ ਹੀ ਲੈ ਕੇ ਆਇਆ ਜੀ। ਇੱਕ ਹਿਸਾਬ ਦਾ ਮੇਰੀ ਵੋਟ ਜਿਹੜੀ ਮੈਨੂੰ ਵੋਟ ਬੈਂਕ ਪਿਆ, ਮੈਂ ਅਕਾਲੀ ਆਜ਼ਾਦ ਲੜਿਆ, ਮਤਲਬ ਕਿ ਅਕਾਲੀ ਦਲ ਵੱਲੋਂ ਲੜਿਆ ਸੀ ਤੇ 800 ਵੋਟ ਪੋਲ ਹੋਈ ਸਾਡੀ। ਤੇ ਤੁਸੀਂ ਹਿਸਾਬ ਲਾ ਲਓ ਕਿ 800 ਵੋਟ ਹੀ ਆਪਾਂ ਲੈ ਕੇ ਆਏ ਆ ਕਾਂਗਰਸ ਵੱਲ।
ਚਲੋ ਜੀ, ਇੱਥੇ ਸੁਖਜਿੰਦਰ ਸਿੰਘ ਰੰਧਾਵਾ ਨੂੰ ਕਾਫੀ ਸਪੋਰਟ ਮਿਲੀ ਆ। ਤੁਹਾਨੂੰ ਇਹ ਵੀ ਦੱਸ ਦਈਏ ਕਿ ਇਹ ਜਿਹੜਾ ਬੂਥ ਦਿਖਾਈ ਦੇ ਰਿਹਾ ਹੈ ਪਿੰਡ ਸ਼ਿਕਾਰ ਮਾਛੀਆਂ ਚ ਕਾਂਗਰਸ ਦਾ, ਇਹਦੇ ਸਾਹਮਣੇ ਵੀ ਕਾਂਗਰਸ ਜਿਹੜੀ ਆ ਮੈਂਬਰ ਅਤੇ ਜਿਹੜੇ ਸਰਪੰਚ, ਸਾਬਕਾ ਸਰਪੰਚ ਸੀਗੇ, ਉਹਨਾਂ ਵੱਲੋਂ ਬੂਥ ਵੱਖਰਾ ਜਿਹੜਾ ਵਾ ਕਾਂਗਰਸ ਦੀ ਸਪੋਰਟ 'ਚ ਲਗਾਇਆ ਗਿਆ।
ਮੈਂਬਰ, ਸਾਰੇ ਮੈਂਬਰ ਨੇ ਮੇਰੇ।
ਕਿਸ ਤਰ੍ਹਾਂ ਦਾ ਪਿੰਡ ਸ਼ਿਕਾਰ 'ਚ ਮਾਹੌਲ ਹੈ ਜੀ?
100% ਜੀ, ਮੈਂ ਤੇ ਇਹੋ ਹੀ ਕਵਾਂਗੀ।
ਨਹੀਂ, ਇੱਕ ਉਧਰ ਵੀ 100% ਕਹੀ ਜਾ ਰਿਹਾ ਸੀ ਆਮ ਵੱਲ, ਇੱਕ ਇਧਰੋਂ ਵੀ 100%, ਫਿਰ ਇੱਕ ਪਾਸੇ 0, ਇੱਕ ਪਾਸੇ 100%, ਇਹ ਮੈਚ ਜਿਹਾ ਨਹੀਂ ਕਰਨ ਦਿਆ।
ਚਲੋ ਤੇ ਫਿਰ ਤੁਸੀਂ 90 ਤੇ ਲਾਓ ਨਾ।
ਚਲੋ ਠੀਕ ਆ, ਚਲੋ ਇਹ ਹੁਣ 23 ਨੂੰ ਪਤਾ ਲੱਗੇਗਾ ਕਿਹੜਾ ਬਾਜੀ ਮਾਰਦਾ ਵਾ।
ਹਾਂ, 90।
ਤੇ ਇਹ ਕਿਉਂ 90%, ਕਿਹੜੇ ਐਡੇ ਕੰਮ ਇੱਥੇ ਹੋਏ ਨੇ ਕਾਂਗਰਸ ਵੱਲੋਂ, ਕੋਈ ਲੋਕਾਂ ਦਾ ਜਿਹੜਾ ਵੱਧ ਰੁਝਾਨ ਇੱਧਰ ਆ?
ਇੱਕ ਤੇ ਇਹ ਹੈ ਕਿ ਅਕਾਲੀ ਕਾਂਗਰਸ ਇੱਥੇ ਇਕੱਠੇ ਹੋ ਗਏ ਨੇ ਇਸ ਵਾਰੀ ਹੁਣ ਆਹ ਵਾਲੀ ਇਲੈਕਸ਼ਨ 'ਚ ਰੰਧਾਵਾ ਸਾਹਿਬ।
ਉਧਰ ਵੀ ਕਹਿ ਰਹੇ ਸਾਡੇ ਕੋਲ ਵੀ ਅਕਾਲੀ ਦੇ ਹੈਗੇ ਆ ਆਮ ਆਦਮੀ ਦੇ ਬੂਥ ਤੇ ਵੀ।
ਨਹੀਂ, ਮਤਲਬ ਅਸੀਂ ਤੇ ਸਰਪੰਚ ਰਹੇ ਆ ਨਾ ਅਕਾਲੀਆਂ ਦੇ।
ਹਾਂ, ਉਹ ਮਨਮੋਹਨ ਸਿੰਘ ਜੀ ਨੇ ਦੱਸਿਆ।
ਹਾਂ, ਬਿਲਕੁਲ ਬਿਲਕੁਲ।
ਅੱਛਾ।
ਤੇ ਉਹਦੇ ਕਰਕੇ ਤੁਸੀਂ ਸਾਡੇ ਨਾਲ 7-800 ਵੋਟ ਸਾਡੀ ਵੀ ਇਸ ਵਾਰੀ ਇਲੈਕਸ਼ਨ 'ਚ ਹੈਗੀ ਸੀ ਸਰਪੰਚੀ 'ਚ। ਉਹਨਾਂ ਦੀ ਆਮ ਪਾਰਟੀ ਵੱਖਰੀ ਆ, ਫਿਰ ਸਾਡੀ ਅਕਾਲੀ ਵੱਖਰੀ ਸੀ। 800 ਵੋਟ ਸੀ ਸਾਡੀ ਇਸ ਪਿੰਡ ਵਿੱਚ।
ਤੁਸੀਂ ਤੇ ਮਰਜ ਕਰ ਗਏ ਨਾ ਕਾਂਗਰਸ 'ਚ, ਉਹਨਾਂ ਨੂੰ ਸਪੋਰਟ ਆ, ਮੀਨਸ ਸਪੋਰਟ ਇਸ ਤਰ੍ਹਾਂ ਉਹਨਾਂ ਦੀ ਪਾਰਟੀ।
ਵੇਖੋ ਜੀ, ਰੰਧਾਵਾ ਸਾਹਿਬ ਨੇ ਅੱਜ ਇਹ ਆਮ ਪਾਰਟੀ ਤੇ ਆਈ ਆ, ਹੁਣ ਕੋਈ 2-2.5 ਸਾਲ ਹੋ ਗਏ ਆ। ਰੰਧਾਵਾ ਸਾਹਿਬ ਦੇ 40 ਸਾਲ ਤੋਂ ਇਸ ਮਤਲਬ ਸ਼ਿਕਾਰ ਨਾਲ ਉਹਨਾਂ ਦਾ ਵੈਸੇ ਵੀ ਰਿਸ਼ਤੇਦਾਰੀ ਦਾ ਵੀ ਰਿਸ਼ਤਾ ਵਾ, ਵੈਸੇ ਵੀ ਰਿਸ਼ਤਾ, ਅਸੀਂ ਗਵਾਂਢ ਆ।
ਤੇ ਅਸੀਂ ਗਵਾਂਢ ਛੱਡ ਕੇ ਤੇ ਕਿਤੇ ਜਾ ਨਹੀਂ ਸਕਦੇ, ਤੇ ਅਸੀਂ ਖੁਸ਼ਨਸੀਬ ਸਮਝਦੇ ਹਾਂ ਆਪਣੇ ਆਪ ਨੂੰ ਕਿ ਅਸੀਂ ਇਹ ਪਾਰਟੀ ਜੁਆਇਨ ਕੀਤੀ ਹੈ। Thank.
ਹਾਂਜੀ ਭੈਣ ਜੀ, ਕਿਸ ਤਰ੍ਹਾਂ ਦਾ ਮਾਹੌਲ ਆ?
ਮਾਹੌਲ ਬਹੁਤ ਵਧੀਆ ਜੀ, ਬਹੁਤ ਵਧੀਆ।
ਹਾਂਜੀ ਭੈਣ ਜੀ, ਕਿਸ ਤਰ੍ਹਾਂ ਦੇਖਦੇ ਹੋ ਅੱਜ ਦੀ ਇਲੈਕਸ਼ਨ?
ਅੱਜ ਦੀ ਇਲੈਕਸ਼ਨ ਤਾਂ 100% ਹੀ ਹੈ ਕਿ ਸੁਖਜਿੰਦਰ ਸਿੰਘ ਰੰਧਾਵਾ ਦੀ ਮਿਸਿਸ ਹੀ ਜਿੱਤਣਗੇ।
ਹਾਂਜੀ ਭੈਣ ਜੀ, ਤੁਸੀਂ?
ਭਾਜੀ, ਬਹੁਤ ਵਧੀਆ ਚੱਲਣ ਡਿਆ ਜੀ ਮਾਹੌਲ, ਬਹੁਤ ਵਧੀਆ।
ਹਾਂਜੀ, ਇਹੋ ਹੀ ਆ ਵੀ ਰੰਧਾਵਾ ਸਾਹਿਬ ਹੀ ਬਣੇ ਬਸ।